ਮੈਂ ਸੁਰਿੰਦਰ ਕੌਰ ਹਾਂ, ਮੇਰੀ ਉਮਰ 32 ਸਾਲ ਹੈ, ਮੈਂ ਮਾਡਲ ਗ੍ਰਾਮ ਦੀ ਰਹਿਣ ਵਾਲੀ ਹਾਂ। ਮੈਨੂੰ 2-3 ਸਾਲ ਤੋਂ ਬਹੁਤ ਜ਼ਿਆਦਾ Backpain ਹੋ ਰਹੀ ਸੀ। ਮੇਰੇ ਹੱਥ ਪੈਰ ਇੰਨੇ ਕੁ ਜ਼ਿਆਦਾ ਦਰਦ ਕਰਨ ਲੱਗ ਗਏ ਸੀ, ਮਤਲਬ ਬੱਚੇ ਸੰਭਾਲਣੇ ਵੀ ਮੈਨੂੰ ਔਖੇ ਹੋ ਗਏ ਸੀ। ਗੁੜੀਆ ਮੇਰੀ ਮੇਰੇ ਨਾਲ ਹੈਲਪ ਕਰਾਉਣ ਲੱਗ ਗਈ, ਮੇਰੇ ਹਸਬੈਂਡ ਮੇਰੇ ਨਾਲ ਹੈਲਪ ਕਰਾਉਂਦੇ ਸੀ ਵੀ ਮਤਲਬ ਮੈਨੂੰ ਇੰਨੀ ਜ਼ਿਆਦਾ ਤਕਲੀਫ ਵੱਧ ਗਈ ਸੀ। ਮੈਂ ਦਵਾਈਆਂ ਬਹੁਤ ਜ਼ਿਆਦੀਆਂ ਖਾ ਰਹੀ ਸੀ, ਕਦੇ ਕਿਤੇ ਪੈਸੇ ਖਰਾਬ ਕਰਨੇ, ਕਦੇ ਕਿਤੇ ਪੈਸੇ ਖਰਾਬ ਕਰਨੇ। ਮੈਨੂੰ ਜਿੱਥੇ ਕੋਈ ਦੱਸਦਾ ਸੀ, ਮੈਂ ਉੱਥੇ ਹੀ ਆਪਣੀ ਮੈਡੀਸਨ ਲੈਣ ਚਲ ਜਾਂਦੀ ਸੀ। ਮਤਲਬ ਮੈਨੂੰ ਜਮਾਂ ਵੀ ਫਰਕ ਨਹੀਂ ਪਿਆ, ਮੇਰਾ ਸਰੀਰ ਹੋਰ ਜ਼ਿਆਦਾ ਅੰਗਰੇਜ਼ੀ ਦਵਾਈਆਂ ਨਾਲ ਦਰਦ ਕਰਨ ਲੱਗ ਗਿਆ। ਫਿਰ ਮੈਨੂੰ ਕਿਸੇ ਨੇ ਦੱਸਿਆ ਡਾਕਟਰ ਸ਼ਾਰਦਾ ਬਾਰੇ ਵੀ ਤੁਸੀਂ ਉੱਥੋਂ ਮੈਡੀਸਨ ਲਓ, ਸ਼ਾਰਦਾ ਆਯੁਰਵੇਦਾ ਤੋਂ। ਫਿਰ ਅਸੀਂ ਸੋਚਿਆ ਵੀ ਅਸੀਂ ਇੰਨੇ ਪੈਸੇ ਅੰਗਰੇਜ਼ੀ ਦਵਾਈਆਂ ਤੇ ਖਰਾਬ ਕਰ ਲਏ ਨੇ, ਨਾਲੇ ਸਿਹਤ ਨੂੰ ਹੋਰ ਨੁਕਸਾਨ ਦੇ ਦਿੱਤਾ ਹੈ, ਵੀ ਅਸੀਂ ਕਿਉਂ ਨਾ ਉੱਥੇ ਚੱਲੀਏ। ਮੇਰੇ ਹਸਬੈਂਡ ਅਸੀਂ ਗਏ ਉੱਥੇ, ਆਯੁਰਵੇਦਾ ਦਵਾਈ ਲਈ, ਮੈਨੂੰ ਇੰਨਾ ਕੁ ਜ਼ਿਆਦਾ ਫਰਕ ਪੈ ਗਿਆ ਹੈ, ਮੈਨੂੰ ਲੱਗਦਾ ਹੀ ਨਹੀਂ ਵੀ ਮੈਨੂੰ ਕਦੇ Backpain ਸੀ ਜਾਂ ਮੇਰੇ ਹੱਥ ਪੈਰ 'ਚ ਕਦੇ ਦਰਦ ਹੁੰਦੀ ਸੀ। ਮੈਂ ਜਮਾਂ ਪਹਿਲਾਂ ਵਰਗੀ ਹੋ ਗਈ ਹਾਂ। ਮਤਲਬ ਮੇਰੇ ਬੱਚੇ ਵੀ ਕਹਿੰਦੇ ਨੇ, "ਮੰਮਾ, ਤੁਸੀਂ ਤਾਂ ਜਮਾਂ ਠੀਕ ਹੋ ਗਏ ਹੋ।" ਰਿਕੁਐਸਟ ਕਰਦੀ ਹਾਂ, ਤੁਸੀਂ ਸਾਰੇ ਵੀ ਕਿਤੋਂ ਹੋਰ ਪੈਸੇ ਪੂਸੇ ਨਾ ਖਰਾਬ ਕਰੋ। ਪਤਾ ਹੀ ਆ ਆਪਾਂ ਨੂੰ ਕਿੱਦਾਂ ਕਮਾਈਆਂ ਹੁੰਦੀਆਂ ਨੇ, ਕਿੱਦਾਂ ਨਹੀਂ। ਤੁਸੀਂ ਪਲੀਜ਼ ਡਾਕਟਰ ਸ਼ਾਰਦਾ ਨੂੰ ਮਿਲੋ, ਉੱਥੋਂ ਮੈਡੀਸਨ ਲਓ। ਕੋਈ ਨੁਕਸਾਨ ਨਹੀਂ ਦਵਾਈ ਦਾ, ਕੋਈ ਟੈਨਸ਼ਨ ਨਹੀਂ। ਤੁਹਾਨੂੰ ਇਹ ਨਹੀਂ ਲੱਗਣਾ ਵੀ ਆਪਾਂ ਪੈਸੇ ਖਰਾਬ ਕੀਤੇ ਨੇ ਜਾਂ ਕੁਛ ਵੀ। ਤੁਸੀਂ ਫੇਰ ਜਮਾਂ ਤੋਂ ਪਹਿਲੇ ਵਰਗੇ ਹੋ ਜਾਓਗੇ, ਕਿਉਂਕਿ ਮੈਂ ਮੈਡੀਸਨ ਖਾਧੀ ਆ ਉਹਨਾਂ ਦੀ, ਮੈਨੂੰ ਤਾਂ ਉਹਨਾਂ ਤੇ ਰੱਬ ਜਿੰਨਾ ਯਕੀਨ ਆ। ਮੈਂ ਤਾਂ ਹੁਣ ਉੱਥੇ ਹੀ ਜਾਊਂਗੀ, ਤਾਂ ਹਾਂ ਸਾਰੀਆਂ ਮਤਲਬ ਦੁਨੀਆ ਨੂੰ ਇਹੀ ਸਲਾਹ ਦਊਂਗੀ, ਤੁਸੀਂ ਵੀ ਉੱਥੇ ਜਾਓ। Thank you so much, Doctor Sharda.